ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ? ਸਵਾਗਤ ਆ ਆਪਣਾ ਅੱਜ ਦੇ ਇੱਕ ਨਵੇਂ ਬਲੌਗ ਤੇ। ਤੇ ਆਪਾਂ ਆਏ ਸੀ ਘਰ ਤੋਂ ਬਾਹਰ ਗੇੜਾ ਕੱਢਣਾ, ਕਿਉਂਕਿ ਸੱਟਾਂ ਵੱਜਣ ਦੇ ਕਾਰਨ ਆਪਾਂ ਕੰਮ ਕਾਰ ਤਾਂ ਹੁਣ ਕਰ ਨਹੀਂ ਸਕਦੇ ਹਾਲੇ, ਤੇ ਬੰਦ ਕੀਤਾ ਹੋਇਆ ਡਾਕਟਰ ਦਾ। ਆਪਾਂ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਗੇੜਾ ਕੱਢ ਆਉਣੇ ਹੁੰਦੇ ਹਾਂ ਖੇਤ ਤੱਕ ਪੰਜ ਸੱਤ ਕਿਲੋਮੀਟਰ ਦਾ। ਤੇ ਗੇੜਾ ਆਪਾਂ ਕੱਢਿਆ ਏ ਤੇ ਰਾਹ 'ਚ ਆ ਗਏ, ਬਸ ਪਿੰਡ ਦੇ ਕੋਲ ਆ ਗਏ ਜੀ। ਆ ਪਿੰਡ ਆ ਗਿਆ ਸਾਹਮਣੇ ਮੇਰਾ, ਤੇ ਆਹ ਖੇਤਾਂ 'ਚ ਘਰ ਪਾਇਆ ਕਿਸੇ ਨੇ ਹੁਣ। ਤੇ ਹੁਣ ਦੇਖਦੇ ਹਾਂ ਚੱਲ ਕੇ ਆਪਾਂ ਧੋ ਦਈਏ ਮੋਟਰਸਾਈਕਲ ਤੇ ਆਪਣੀ ਗੱਡੀ, ਕਿਉਂਕਿ ਬਹੁਤ ਟਾਈਮ ਹੋ ਗਿਆ ਜੀ ਗੱਡੀ ਦੇ ਮੋਟਰਸਾਈਕਲ ਧੋਤੇ ਨੂੰ। ਤੇ ਪ੍ਰਸਾਦਾ ਪਾਣੀ ਛਕ ਦਿਆਂਗੇ। ਲਓ ਜੀ, ਮੋਟਰਸਾਈਕਲ ਨੂੰ ਧੋਣਾ ਹੁਣ ਆਪਾਂ, ਤੇ ਬਹੁਤ ਖਰਾਬ ਹੋਇਆ ਪਿਆ ਵਿਚਾਰਾ। ਲਾ ਤਾ ਕਵਰ ਇਹਦਾ ਤੇ ਕਰਾ ਦਈਏ ਇਹਦੇ ਤੇ ਇਸ਼ਨਾਨਾ ਵਾ ਹੈ, ਇਸ਼ਨਾਨ ਪਾਣੀ। ਧੋਤੇ ਨੂੰ ਵਿਚਾਰੇ ਨੂੰ ਹੋ ਗਿਆ ਮਹੀਨਾ। ਦੇਖ ਲਓ ਕੀ ਕਿੱਡਾ ਕਿੱਡਾ ਰੇਤਾ ਚੜਿਆ ਹੋਇਆ ਜੀ। ਆਹ ਰੇਤਾ ਸਾਰਾ ਇਹਦੇ ਚੜਿਆ ਹੋਇਆ ਹੈਗਾ ਚਾਰ ਮਹੀਨਿਆਂ ਦਾ। ਦੇਖ ਲਓ, ਬੁਰਾ ਹਾਲ ਹੋਇਆ ਪਿਆ। ਬਸ ਕੱਢਦੇ ਇਹਦੀ ਵੀ ਕੱਚ, ਲੱਗਿਆ ਧੋਣ। ਪਾਣੀ ਆਪਣੇ ਪੈ ਰਿਹਾ ਬਾਲਟੀ 'ਚ, ਬਸ ਬਣਾਉਣੇ ਆ ਗੱਲ। ਆਹ ਆਪਣਾ ਇੱਧਰ ਬਣਾਉਣਾ ਹੈਗਾ ਮਸ਼ੀਨਰੀ ਖੜ੍ਹਨ ਵਾਲਾ ਸਾਰਾ ਜੁਗਾੜ, ਟਰੈਕਟਰ ਗੱਡੀ ਖੜ੍ਹਨ ਵਾਲਾ, ਮੋਟਰਸਾਈਕਲ। ਤੇ ਚੱਲ ਵੀ ਭਗਤਾ, ਤੈਨੂੰ ਨਵਾਈਏ। ਲਓ ਜੀ, ਆਹ ਘੋਲ ਨੇ ਆਪਣੇ ਸ਼ੈਂਪੂ, ਕੱਢ ਦਾਂਗੇ ਗੱਚ। ਹੁਣ ਦੇਖੀ ਯਾਰ, ਬਣਾਉਣੇ ਇਹਦੀ ਗੱਲਬਾਤ ਚੋਬਰ ਦੀ। ਗੱਡੀ ਨੂੰ ਵੀ ਕੱਸ ਦੇਣੇ ਅੱਜ ਕੱਚ ਗੱਡੀ ਦੀ ਆਪਣੇ। ਬਣਾ ਗੱਲਬਾਤ। ਲਓ ਜੀ ਮਿੱਤਰੋ, ਇੱਕ ਖੁਸ਼ਖਬਰੀ ਆਪਣੇ ਤੁਹਾਨੂੰ ਹੋਰ ਦੇਣੀ ਆ। ਜਲਦੀ ਆਪਣੇ ਜਮਦੂਤ ਦਾ ਝੋਟਾ ਵੀ ਲੈ ਕੇ ਆਉਣਾ ਹੈਗਾ, ਮਤਲਬ ਆਪਣੇ ਟਰੈਕਟਰ ਵੀ ਲੈ ਕੇ ਆਉਣਾ ਹੈਗਾ, ਅਤੇ ਫਿਰ ਉਹਦਾ ਉਹਦਾ ਮਰਵਾਇਆ ਕਰਾਂਗੇ। ਲੈ ਵੀ ਬਣਾ ਲਈ ਗੱਲ ਝੋਟੇ ਦਾ।
ਲੈ ਵੀ ਮਿੱਤਰਾ, ਕਰਦੀ ਆ ਤੇਰੀ ਚਮਕ ਅੱਜ। ਸਾਰਾ ਜਮਾ ਬੁਰਾ ਹਾਲ ਹੋਇਆ ਪਿਆ ਤੇਰਾ। ਬਣਾ ਦੇਣੇ ਤੇ ਚਮਕਾ ਦੇਣੇ ਤੈਨੂੰ ਵੀ ਯਾਰ। ਤੂੰ ਵੀ ਕੀ ਕਹੇਗਾ ਵੀ ਨਵਾਂ ਏਜੰਸੀ ਵਰਗਾ ਬਣਾਤਾ। ਏਜੰਸੀ ਵਾਲਿਆਂ ਕੋਲੇ ਵੀ ਕੀ ਸਿਸਟਮ ਆ, ਪੂਰਾ ਤਾਂ ਵੀ ਘੈਂਟ ਬਣਾਉਣੀ ਬਾਈ ਗੱਲਬਾਤ। ਲਓ ਜੀ ਮਿੱਤਰੋ, ਹੁਣ ਚੈੱਕ ਕਰੋ ਲੁੱਕ। ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ, ਮਿੱਟੀ ਘੱਟਾ ਠੰਡ ਨਾਲ ਬਹੁਤ ਜ਼ਿਆਦਾ ਜੰਮਿਆ ਪਿਆ ਸੀਗਾ। ਤਿੰਨ ਚਾਰ ਮਹੀਨੇ ਹੋ ਗਏ ਜੀ ਧੋਤਾ ਨਹੀਂ ਸੀ। ਹੁਣ ਬਣ ਗਈ ਜੀ ਘੈਂਟ ਲੁੱਕ। ਟਾਇਰ ਦੇਖੋ ਜੀ, ਜਮਾਂ ਕਾਲੇ ਕਾਲੇ ਕੱਢਤੇ, ਬਣਾਤੀ ਗੱਲ ਚੋਬਰ ਦੀ, ਘੈਂਟ ਆ ਹੁਣ ਗੱਲਬਾਤ। ਇਹਦਾ ਆਪਣਾ ਰੱਖੀ ਸ਼ੌਂਕ ਨਾਲ ਹੋਇਆ ਹੈਗਾ, ਨਾ ਤਾਂ ਇਹ ਕਦੇ ਵੇਚਣਾ, ਨਾ ਕਦੇ ਆਪਾਂ ਇਹਨੂੰ ਵੇਚੀਏ, ਅਤੇ ਸ਼ੌਂਕ ਨਾਲ ਹੀ ਰੱਖਿਆ ਹੋਇਆ ਪੱਠਾ। ਚਾਹੇ ਹੋਰ ਆਪਾਂ ਨਵੇਂ ਲਈਏ, ਪਰ ਇਹ ਨਹੀਂ ਕਦੇ ਵੇਚਣਾ ਜੀ। ਲੱਕੀ ਨੰਬਰ ਆਪਣਾ ਗਿਆਰਾਂ ਤੇਰਾਂ। ਬਣ ਗਈ ਗੱਲਬਾਤ ਘੈਂਟ। ਮਾਰ ਦਾਂਗੇ ਤੇ ਪਾਲਸ ਆਪਾਂ, ਸੁੱਕ ਲਾਣ ਦੋ ਫਿਰ। ਹੁਣ ਆਪਾਂ ਧੋ ਦਈਏ ਗੱਡੀ ਨੂੰ ਵੀ, ਬਣਾ ਦਈਏ ਗੱਲਬਾਤ ਉਹਦੀ ਵੀ। ਗੱਲਬਾਤ ਲੈ ਪੂਰੀ ਘੈਂਟ ਬਣੀ ਪਈ ਆ ਮਿੱਤਰੋ। ਮੋਟਰਸਾਈਕਲ ਤੇ ਕੱਢਤੇ ਆਪਣੇ ਸੰਡ ਤੇ ਚਾਹ ਵੀ ਪੀ ਲਈ ਦੁਬਾਰਾ, ਹੋ ਗਿਆ ਆਪਾਂ ਕਾਇਮ ਹੁਣ। ਤੇ ਹੁਣ ਬਣਾ ਦਈਏ ਗੱਡੀ ਦੀ ਗੱਲ। ਤੇ ਹੁਣ ਗੱਡੀ ਨੂੰ ਵੀ ਆਪਾਂ ਲਾਉਣੇ ਆ, ਧੋ ਦਈਏ ਇਹਨੂੰ ਵੀ। ਚੱਲ ਵੀ ਮਿੱਤਰਾ, ਲਓ ਜੀ, ਇਹਦੀ ਵੀ ਬਣਾਈਏ ਗੱਲ। ਓਏ ਹੋਏ, ਗੇਅਰ ਚੋਂ ਕੱਢ ਹੀ ਦਈਏ, ਗੇਅਰ ਚ ਸੀਗੀ। ਮਾਰ ਦੇਣੇ ਤੇ ਵੀ ਪਾਣੀ ਥੋੜਾ ਥੋੜਾ ਜਿਹਾ, ਗਰਦ ਕੱਪਾ ਜਿਹਾ ਬਹੁਤ ਜੰਮਿਆ ਪਿਆ। ਕੱਢ ਦਈਏ ਇਹਦੇ ਵੀ ਟਾਇਰਾਂ ਦੀ ਆਪਾਂ ਨਵੀਂ ਨਵੀਂ ਕੱਚ। ਲਓ ਜੀ, ਗੱਡੀ ਆਪਣੀ ਪਹਿਲੀ ਸੈਲਫ ਸਟਾਰਟ ਹੀ ਆ। ਲੈ ਯਾਰ, ਹੁਣ ਧੋ ਦਈਏ ਫਿਰ, ਪਿੱਛੇ ਕਰ ਲਈਏ ਥੋੜੀ ਜੀ। ਲਓ ਜੀ, ਸਤਨਾਮ। ਓਏ, ਹੈਂਡ ਬ੍ਰੇਕ ਰਹੀ ਗਿਆ। ਲੈ ਵੀ ਮਿੱਤਰਾ, ਸਤਨਾਮ ਵਾਹਿਗੁਰੂ ਤੇਰੀ ਆਸਰਾ।
ਲੋ ਜੀ ਮਿੱਤਰੋ, ਬਣਾ ਦਈਏ ਗੱਲ ਰਾਣੀ ਸੁੰਦਰਾ ਦੀ। ਬੱਲੀਏ ਤੇਰੀ ਬਣਾ ਦਈਏ ਗੱਲ। ਲਓ ਜੀ ਮਿੱਤਰੋ, ਟਾਇਰ ਇਹਦੇ ਧੋਤੇ ਗਏ, ਇੱਕ ਸਾਈਡ ਤਾਂ ਧੋਤੀ ਗਈ ਤੇ ਰਹਿ ਗਈ ਆਲੇ ਦੁਆਲੇ। ਬਣ ਗਈ ਗੱਲ ਘੈਂਟ। ਦੇਖੋ ਜੀ, ਕਰਤੇ ਆਪਣੇ ਕਾਲੇ ਕਾਲੇ, ਕੱਚ ਕੱਢਤੀ, ਟਾਇਰ ਤਾਂ ਸਾਰੇ ਘੈਂਟ ਬਣ ਗਏ। ਲਾਈ ਵੀਲ ਸੁੱਕਾ ਕੱਪੜਾ ਆਪਾਂ ਬਾਅਦ ਚੋਂ ਮਾਰਾਂਗੇ ਤੇ ਉੱਪਰੋਂ ਤਾਂ ਹਜੇ ਰਹਿੰਦੀ ਹੈ ਸਾਰੀ। ਤੇ ਆਹ ਲਓ ਜੀ, ਆਹ ਬਣ ਗਈ ਗੱਲ। ਤੇ ਆਹ ਰਹਿੰਦਾ ਹਜੇ ਖੜ ਜਾਵੇ, ਦੇਖ ਲਾ। ਆਹ ਤੇ ਹੁਣ ਬਣਾ ਲੈਣਾ, ਕੋਈ ਗੱਲ ਨਹੀਂ, ਫੱਟੇ ਚੱਕ ਦਾਂਗੇ, ਘੈਂਟ ਬਣਾ ਦਾਂਗੇ ਲੋਕਾਂ ਦੀ। ਲਓ ਜੀ ਮਿੱਤਰੋ, ਹੁਣ ਆਪਣਾ ਨਿਬੜਿਆ ਕੰਮ, ਧੋਤੀ ਗਈ ਸਾਰੀ, ਘੈਂਟ ਬਣ ਗਈ ਗੱਲਬਾਤ। ਬਸ ਟਾਇਰ ਬਸ ਕਾਲੇ ਕਾਲੇ ਚਮਕਦੇ ਹੋਣ, ਫੇਰ ਹੀ ਘੈਂਟ ਲੱਗਦੀ ਆ ਮਸ਼ੀਨਰੀ। ਰੁਪਈਏ ਲਾਏ ਦਾ ਮੁੱਲ ਫੇਰ ਹੀ ਪੈਂਦਾ ਇਹਦਾ। ਸ਼ੌਂਕ ਨਾਲ ਰੱਖੀ ਦੀ ਆਪਾਂ ਤਾਂ। ਬਣਾਤੀ ਗੱਲਬਾਤ ਘੈਂਟ ਆ ਇਹਦੀ। ਇੱਧਰੋਂ ਆ ਖੜਾ ਜੌਂਡੀਅਰ, ਇਹਦੀ ਵੀ ਘੈਂਟ ਬਣਾਤੀ ਗੱਲਬਾਤ। ਹੁਣ ਆਪਾਂ ਨੂੰ ਲੋੜ ਨਹੀਂ ਹੈਗੀ ਪੰਦਰਾਂ ਵੀਹ ਦਿਨ ਹੱਥ ਫੇਰਨ ਦੀ, ਬਸ ਕੱਪੜਾ ਲੀਰ ਮਾਰ ਦਿਆ ਕਰਾਂਗੇ ਸੁੱਕੀ, ਚਮਕ ਆ ਜਾਇਆ ਕਰੂਗੀ। ਹੁਣ ਪੀ ਲਈ ਆਪਾਂ ਚਾਹ ਚੂਹ ਯਾਰ, ਲੱਗੇ ਹੋਏ ਦੋ ਤਿੰਨ ਘੰਟਿਆਂ ਦੇ ਗੱਡੀ ਚਮਕਾਉਣ ਦਾ। ਮੋਟਰਸਾਈਕਲ ਵੀ ਧੋਤਾ, ਬਣ ਗਈ ਬਸ ਜਮਾਂ ਸਿਰਾ ਗੱਲਬਾਤ ਆ। ਲਓ ਜੀ, ਆ ਬੈਠੀ ਆ ਸਾਡੀ ਚੋਬਰਨੀ, ਸੇਕ ਰਹੀ ਆ ਬੈਠੀ। ਆਪਾਂ ਧੁੱਪ ਸੇਕ ਰਹੇ ਆ, ਅੱਗ ਸੇਕ ਰਹੀ ਆ। ਹੋਰ ਫਿਰ ਕੀ ਹਾਲ ਆ? ਲੋਟਾ। ਅੱਛਾ ਜੀ, ਆਵਾਂ ਫਿਰ ਮੈਂ ਇੱਥੇ? ਅੱਛਾ ਜੀ, ਠੀਕ ਆ, ਚੱਲ ਆਉਣਾ ਮੈਂ, ਕੋਈ ਗੱਲ ਨਹੀਂ। ਨਹਾ ਕੇ ਇੱਧਰ ਹੀ ਫੇਰ ਮਾਰਦੇ ਆਪਾਂ ਗੱਲਾਂ ਬਾਤਾਂ। ਲੈ ਭਾਈ, ਆ ਦੇਖੋ ਮੇਰੇ ਪਿੰਡ ਦਾ ਦ੍ਰਿਸ਼। ਆ ਖੜੀ ਆ ਆਪਣੀ ਰਾਣੀ ਸੁੰਦਰਾ। ਇਹਦੇ ਕਣੀ ਜਿੰਨਾ ਮਰਜ਼ੀ ਦੇਖੀ ਆ, ਮਨ ਨਹੀਂ ਭਰਦਾ ਹੈਗਾ ਇਹਦੇ ਕਣੀ ਦੇਖੇ ਬਿਨਾਂ। ਆਹ ਖੜਾ ਝੋਟਾ ਜੌਂਡੀਅਰ ਆਪਣਾ। ਆਹ ਪਤਾ ਨਹੀਂ ਕਿੱਥਾ ਥੋਲ ਜਿਹਾ ਰੱਖਤਾ। ਬਸ ਨਹਾ ਲਈਏ ਫਿਰ, ਨਹਾ ਕੇ ਦੇਖਦੇ ਹਾਂ ਯਾਰ, ਮਾਰਦੇ ਹਾਂ ਗੇੜਾ ਕਿਸੇ ਪਾਸੇ। ਇਹ ਆ ਗਿਆ ਪਿੰਡ ਮੇਰਾ ਹੇੜੀ ਕੇ।
ਹੂੰ ਸਤਿਨਾਮ ਵਾਹਿਗੁਰੂ। ਚੱਲ ਯਾਰ, ਹੁਣ ਕਰੀਏ ਆਪਾਂ ਘੰਟਾ ਦੋ ਘੰਟੇ ਆਰਾਮ, ਤੇ ਫੇਰ ਦੇਖਦੇ ਉਦੋਂ ਬਾਅਦ ਕੀ ਬਣਦਾ ਗਾ। ਆ ਗਏ ਪਾਪਾ ਅੰਦਰ ਬਾਬਾ ਜੀ। ਚੱਲ ਵੀ ਮਿੱਤਰ, ਆ ਗਿਆ ਆਪਣਾ ਕਮਰਾ, ਕਰੀਏ ਹੁਣ ਆਰਾਮ ਦੋ ਘੰਟੇ, ਫੇਰ ਦੇਖਦੇ ਹਾਂ।